ਇਹ ਸਾਡੇ ਜਿਹੜੇ ਹੈਗੇ ਆ, ਕੀ ਨਾਮ ਹੈ, ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਉਹਦੇ ਤਹਿਤ ਅਸੀਂ ਇੱਥੇ ਆਏ ਹਾਂ, ਜਿੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ, ਨਾਲ SHO Bagha ਪੁਰਾਣਾ ਵੀ ਹੈ ਤੇ ਉਹਨਾਂ ਦੀ ਟੀਮ ਆਈ। ਅਸੀਂ ਤੇ ਚੈੱਕ ਕੀਤਾ ਗਿਆ ਤੇ ਇੱਥੇ ਬ੍ਰਾਂਡਿੰਗ ਕੀ ਸਿਫਤੀ ਕੰਪਨੀ ਦਾ ਕੀ ਜਿਹੜਾ ਉਹ ਨਕਲੀ ਤਿਆਰ ਕਰਕੇ ਵੇਚਿਆ ਜਾ ਰਿਹਾ ਸੀਗਾ, ਜਿਹਦੇ ਤਹਿਤ ਉਹ ਡਾਲਡਾ ਪਲੱਸ ਰਿਫਾਈਨਡ, ਉਹਨਾਂ ਦੇ ਦੱਸਣ ਦੇ ਮੁਤਾਬਕ ਕੀ ਨਾਮ ਹੈ, ਉਹਦੇ 'ਚ ਕੈਮੀਕਲ ਕੋਈ ਰਲਾਉਂਦੇ ਸੀ, ਜਿਹਦੇ ਤਹਿਤ ਉਹ ਤਿਆਰ ਕਰਦੇ ਸੀ ਤੇ ਉਹਨੂੰ ਪਿੰਡਾਂ 'ਚ ਵੇਚਦੇ ਸੀ।
ਸਰ, ਕਿਹੜੀ ਕਿਹੜੀ ਕੰਪਨੀ ਦਾ ਘਿਓ ਸੀ ਜਿਹੜਾ ਇੱਥੇ?
ਇਹ ਦੋ ਕੰਪਨੀਆਂ ਦੇ ਹਲੇ ਜ਼ਿਆਦਾਤਰ ਹੈਗੇ ਆ, ਇੱਕ ਰੁਦਰਾ ਤੇ ਇੱਕ ਸਿਫਤੀ ਜਿਹੜਾ ਹੈਗਾ ਉਹ ਘਿਓ ਵੇਚਦੇ ਆ।
ਸਰ, ਇਹ ਕਿੱਥੇ ਬਣ ਰਿਹਾ ਸੀਗਾ ਵੀ ਇਹ ਕਿਤੇ ਫੈਕਟਰੀ ਚੱਲ ਰਹੀ?
ਇਹ ਇੱਥੇ ਘਰੇ ਹੀ ਤਿਆਰ ਕਰਦੇ ਆ। ਇਹ ਕੀ ਕਰਦੇ ਆ ਕਿ ਡਾਲਡਾ ਤੇ ਰਿਫਾਈਨਡ ਜਿਹੜਾ ਹੈਗਾ ਉਹਦੇ ਨਾਲ ਇੱਕ ਕੈਮੀਕਲ ਰਲਾ ਕੇ, ਇਹਨਾਂ ਦੇ ਦੱਸਣ ਦੇ ਮੁਤਾਬਕ ਉਹਦੇ ਤੋਂ ਤਿਆਰ ਕਰਦੇ ਆ।
ਸਰ,
ਸਰ, ਦਿਨ ਤਿਉਹਾਰ ਦਾ ਟਾਈਮ ਹੈ, ਇਸ ਤਰ੍ਹਾਂ ਦੀਆਂ ਜ਼ਹਿਰ ਆ ਜਿਹੜੀਆਂ ਬਣਾਈ ਜਾ ਰਹੀ ਹੈ, ਜਵਾਕ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ।
ਬਿਲਕੁਲ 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 ਬਿਲਕੁਲ, ਇਹ ਤਾਂ ਹੈਗਾ ਹੀ ਹੈ ਜੀ, ਤਾਂ ਹੀ ਅਸੀਂ ਕਾਰਵਾਈ ਕੀਤੀ ਹੈ। ਇਹ ਬੰਦੇ ਵੀ ਮੇਰੇ ਖਿਆਲ ਪ੍ਰਵਾਸੀ ਹੈ, ਯੂਪੀ ਤੋਂ ਹੈਗੇ ਆ ਤੇ ਇੱਥੇ ਆ ਕੇ ਇਹ ਪਿੰਡਾਂ 'ਚ ਜਾ ਕੇ ਵੇਚਦੇ ਹੁੰਦੇ ਸੀਗੇ।
ਸਰ, ਹੁਣ ਸਿਹਤ ਵਿਭਾਗ ਦੀ ਟੀਮ ਵੀ ਪਹੁੰਚੀ ਤੁਸੀਂ?
ਉਹ ਟੀਮ ਆ ਗਈ, ਉਹ ਸੈਂਪਲ ਲੈ ਰਹੀ ਹੈ ਤੇ ਉਹ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੋਏਗੀ ਤੇ ਕਾਰਵਾਈ ਜੋ ਵੀ ਹੋਏਗੀ ਕਾਨੂੰਨੀ ਉਹ ਕੀਤੀ ਜਾ ਰਹੀ ਹੈ।
ਸਰ, ਕਿੰਨੇ ਕ ਪੈਕਟ ਹੈ ਜਿਹੜੇ ਇਹ ਕਿੰਨੇ ਕੁ ਵਜ਼ਨ ਦੇ?
ਤਕਰੀਬਨ ਗਿਣਤੀ ਚੱਲ ਰਹੀ ਹੈ ਹਲੇ ਤੇ ਤਕਰੀਬਨ ਅਪਰੋਕਸੀਮੇਟਲੀ 200 ਪੈਕੇਟ ਦੇ ਕਰੀਬ ਜਿਹੜੇ ਡੱਬੇ ਆ 1-1 ਲੀਟਰ ਦੇ ਉਹ ਹੈਗੇ ਆ, 200 ਲੀਟਰ ਦੇ ਕਰੀਬ ਹੈਗਾ।
ਸਰ, ਕੋਈ ਕੈਮੀਕਲ ਵਗੈਰਾ ਵੀ ਕੋਈ ਅੰਦਰ ਪਿਆ ਸੀ ਜਿਵੇਂ?
ਹਾਂ ਹੈਗਾ, ਕੈਮੀਕਲਸ ਵੀ ਹੈ, ਰਿਫਾਈਨਡ ਵੀ ਤੇ ਡਾਲਡਾ ਵੀ ਹੈਗਾ, ਉਹ ਤਿਆਰ ਕੀਤਾ ਗਿਆ ਤੇ ਜਿਹੜਾ ਤਿਆਰ ਕੀਤਾ ਹੋਇਆ ਘਿਓ ਆ ਉਹਦੇ ਵੀ 200 ਡੱਬੇ ਦੇ ਕਰੀਬ ਬਰਾਮਦ ਹੋਏ।
ਸਰ, ਇਹ ਘਰਾਂ 'ਚ ਹੀ ਵੇਚਦੇ ਸੀ ਕਿ ਦੁਕਾਨ ਤੇ ਵੀ?
ਨਹੀਂ, ਇਹ ਪਿੰਡਾਂ 'ਚ ਜਾ ਜਾ ਕੇ ਵੇਚਦੇ ਸੀਗੇ ਤੇ ਘਰਾਂ 'ਚ ਵੀ ਵੇਚ ਲੈਂਦੇ ਸੀ, ਜਿਵੇਂ ਜੋ ਸੂਟੇਬਲ ਹੁੰਦਾ ਸੀ ਉਹ ਵੇਚ ਦਿੰਦੇ ਸੀ।
ਸਰ, ਇਹ ਵੀ ਦੇਖਿਆ ਅੰਦਰ ਜਿਹੜੇ ਘਿਓ ਦੇ ਟੀਨ ਵੀ ਪਏ ਆ ਜਿਹੜੇ ਕਾਫੀ ਹੱਥ ਦੇ ਵਿੱਚ ਜਿਹੜੇ ਪਏ ਆ, ਇਹ ਵੀ ਕੀ ਇੱਥੇ ਗਲਤੀ ਤਿਆਰ ਹੋ ਰਿਹਾ ਸੀਗਾ ਕਿ?
ਨਹੀਂ, ਟੀਨ ਤੋਂ ਹੀ ਤਿਆਰ ਕਰਦੇ ਸੀ ਨਾ। ਬਾਕੀ ਹਲੇ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ ਕਿ ਕੀ ਹੁੰਦਾ ਸੀ ਕੀ ਨਹੀਂ ਹੁੰਦਾ ਸੀ ਸੈਕਟਰ।
ਸਰ, ਹੋਰ ਕੀ ਕਾਰਵਾਈ ਕੀਤੀ ਸਰ?
ਫਰਦਰ ਹਲੇ ਤਾਂ ਸੈਂਪਲ ਲੈ ਰਹੇ ਹਾਂ, ਉਸ ਤੋਂ ਬਾਅਦ ਜੋ ਕਾਰਵਾਈ ਬਣੇਗੀ ਉਹ ਕਰ ਰਹੇ ਹਾਂ।
ਸਾਡੀ ਡਿਪਾਰਟਮੈਂਟ 'ਚ ਪੁਲਿਸ ਹੈੱਡਕੁਆਟਰਸ ਤੋਂ ਫੋਨ ਆਇਆ ਸੀ ਵੀ ਇੱਦਾਂ ਕਰਕੇ ਸਾਡੀ ਪੁਲਿਸ ਨੂੰ ਕੋਈ ਪੁਖਤਾ ਜਾਣਕਾਰੀ ਮਿਲੀ ਹੈ ਵੀ ਕੋਈ ਡੁਪਲੀਕੇਸੀ ਦੇ ਵਿੱਚ ਘਿਓ ਵੇਚ ਰਿਹਾ ਹੈਗਾ, ਤੇ ਅਸੀਂ ਉਹ ਤੋਂ ਬਾਅਦ ਮੌਕੇ 'ਤੇ ਆਏ ਹੈਗੇ ਤੇ ਇਹਦੇ 'ਚ ਦੇਖਿਆ ਵੀ ਇਹ ਸਿਫਤੀ ਬ੍ਰਾਂਡ ਤੇ ਇੱਕ ਰਾਜਭੋਗ ਦੇ ਨਾਮ 'ਤੇ ਇਹਨਾਂ ਕੋਲੇ ਪੈਕੇਜਿੰਗ ਮਟੀਰੀਅਲ ਬਣਿਆ ਹੈ। ਇਹ ਜਿੱਥੋਂ ਤੱਕ ਇਹ ਲੱਗ ਰਿਹਾ ਵੀ ਇਹ ਅਧਿਕਾਰਤ ਬੰਦੇ ਨਹੀਂ ਹੈਗੇ ਉਹਨਾਂ ਬ੍ਰਾਂਡ ਦੇ, ਤਾਂ ਇਹ ਡੁਪਲੀਕੇਸੀ ਦੇ ਵਿੱਚ ਉਸ ਪ੍ਰੋਡਕਟ ਨੂੰ ਸੀਲ ਕਰਕੇ ਵੇਚ ਰਹੇ ਸੀ, ਜਿਹਦੇ ਵਿੱਚ ਇਹ ਕੀ ਕਰਦੇ ਹੈਗੇ, ਰਿਫਾਈਨਡ ਤੇ ਆਪਣਾ ਡਾਲਡਾ ਵਗੈਰਾ ਜਿਹੜਾ ਹੈਗਾ ਬ੍ਰਾਂਡਡ ਆਉਂਦਾ, ਉਹਨਾਂ ਨੂੰ ਇਹ ਲਿਆ ਕੇ ਮਿਕਸ ਕਰਕੇ ਆਪਣੀ ਸੀਲ ਇੱਥੇ ਕਰਕੇ ਸੀਲਰ ਇਹਨਾਂ ਕੋਲੇ ਮੌਜੂਦ ਪਾਇਆ ਗਿਆ। ਉਹਦੇ ਵਿੱਚ ਇੱਕ ਐਸੈਂਸ ਨਾਮ ਦਾ ਪ੍ਰੋਡਕਟ ਆਉਂਦਾ ਹੈਗਾ ਜਿਹੜਾ ਉਹਦੇ ਨਾਲ ਮਿਕਸ ਕਰਕੇ, ਜਿਹਦੇ ਨਾਲ ਤੁਹਾਨੂੰ ਪਤਾ ਆਮ ਬੰਦਾ ਈਵਨ ਕਿ ਐਕਸਪਰਟ ਵੀ ਛੇਤੀ ਇਹ ਡਿਫਾਈਨ ਉਹਨੂੰ ਪਛਾਣ ਨਹੀਂ ਸਕੇਗਾ ਵੀ ਇਹ ਅਡਲਟਰੇਟਡ ਪ੍ਰੋਡਕਟ ਹੈਗਾ। ਉਹ ਸੀਲ ਕਰਕੇ ਫਿਰ ਇਹ ਆਪ ਵੇਚਦੇ ਸੀਗੇ, ਉਹਨੂੰ ਵਨਸਪਤੀ ਨੂੰ ਲੈ ਕੇ ਫਿਰ ਉਹਨੂੰ ਦੇਸੀ ਘੀ ਦੇ ਪ੍ਰਾਈਸਿਸ ਤੇ ਵੇਚ ਕੇ ਮੁਨਾਫਾ ਕੱਟ ਰਹੇ ਸੀਗੇ।
ਸਰ, ਕਿਹੜੀ ਕੰਪਨੀ ਦਾ ਘਿਓ ਹੈ, ਕਿੰਨੇ ਕੁਆਂਟੀਟੀ 'ਚ ਹੈ?
ਇਹ ਪ੍ਰੋਡਕਟ ਤਾਂ ਇਹਨਾਂ ਕੋਲੇ ਪੈਕੇਜਿੰਗ ਮਟੀਰੀਅਲ ਇੱਕ ਤਾਂ 60 ਦਾ ਬ੍ਰਾਂਡ ਦਾ ਮਿਲਿਆ, ਇੱਕ ਰਾਜਭੋਗ ਪ੍ਰੋਡਕਟ ਦੇ ਨਾਮ ਦਾ ਇਹਨਾਂ ਕੋਲੇ ਪੈਕੇਜਿੰਗ ਮਟੀਰੀਅਲ ਮਿਲਿਆ ਹੈਗਾ, ਜਿਹਦਾ ਕਿ ਹੁਣ ਆਪਾਂ ਸਾਰਾ ਪੈਕੇਜਿੰਗ ਮਟੀਰੀਅਲ ਪਲੱਸ ਇਹਦੀ ਜਿਹੜੀ ਅਡਲਟਰੈਂਟ ਵਗੈਰਾ ਪਲੱਸ ਈਵਨ ਜਿਹੜਾ ਮਿਕਸ ਪ੍ਰੋਡਕਟ ਪਿਆ ਹੈਗਾ, ਉਹਨੂੰ ਸੀਲ ਕਰਕੇ ਇੱਥੇ ਜਾਵਾਂਗੇ।
ਸਰ, ਇਹ ਪਤਾ ਲੱਗ ਸਕਿਆ ਵੀ ਇਸ ਕਿੱਥੇ ਸਪਲਾਈ ਕਰਦੇ ਸੀ?
ਤੇ ਉਹ ਹਜੇ ਕਾਰਵਾਈ ਦੀ ਨੇ, ਜਿਹਨਾਂ ਬੱਚੇ ਬੰਦੇ ਆਪਣੇ ਚਾਰ ਬੰਦੇ ਜਿਹੜੇ ਇਹਨਾਂ ਨੇ ਪੁਲਿਸ ਵੱਲੋਂ ਫੜੇ ਗਏ ਹੈਗੇ, ਉਹਨਾਂ ਵੱਲੋਂ ਚਾਰਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਪਲੱਸ ਜਿੰਨੀ ਜਾਣਕਾਰੀ ਸਾਨੂੰ ਮਿਲੇਗੀ ਵੀ ਕਿੱਥੇ ਕਿੱਥੇ ਸਪਲਾਈ ਕੀਤੀ ਹੈਗੀ, ਜੇ ਆਊਟਸਾਈਡ ਡਿਸਟ੍ਰਿਕਟ ਕੀਤੀ ਹੈਗੀ ਤਾਂ ਆਊਟਸਾਈਡ ਡਿਸਟ੍ਰਿਕਟ ਨੂੰ ਅਵੇਅਰ ਕਰਕੇ ਵੀ ਇੱਥੇ ਇੱਥੇ ਪ੍ਰੋਡਕਟਸ ਦੀ ਸਪਲਾਈ ਹੋਈ ਹੈ, ਤਾਂ ਉਹ ਉਹਨਾਂ ਨੂੰ ਦੱਸ ਕੇ ਆਪਾਂ ਉੱਥੇ ਵੀ ਸੈਂਪਲਿੰਗ ਕਰਵਾ ਸਕਦੇ ਹਾਂ।
ਸਰ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਪ੍ਰੋਡਕਟ ਜਿਹੜੇ ਤਿਆਰ ਕੀਤੇ ਜਾਂਦੇ ਨੇ, ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ।
ਨਹੀਂ, ਉਹ ਇਹ ਇਦਾਂ ਦੇ ਐਲੀਮੈਂਟ ਜੀ ਸਾਰੇ ਸਮਾਜ ਦੇ ਵਿੱਚ ਹੁੰਦੇ ਹੀ ਹੁੰਦੇ ਹੈਗੇ। ਪਲੱਸ ਜਿਵੇਂ ਜਿਵੇਂ ਆਪਾਂ ਨੂੰ ਜਾਣਕਾਰੀ ਹੈ ਇਹ ਜਿਹੜਾ ਮੇਰਾ ਮੰਨਣਾ ਹੈ ਕਿ ਜਿੰਨਾ ਟਾਈਮ ਕੰਜ਼ਿਊਮਰ ਅਵੇਅਰ ਹੁੰਦਾ ਹੈਗਾ, ਉਸ ਤੋਂ ਵੱਡੀ ਈਵਨ ਮਹਿਕਮਾ ਵੀ ਉੱਦਾਂ ਓਨਾ ਇਫੈਕਟਿਵ ਨਹੀਂ ਹੋਏਗਾ ਜਿੰਨਾ ਟਾਈਮ ਕੰਜ਼ਿਊਮਰ ਇਫੈਕਟਿਵ ਨਹੀਂ ਹੋਏਗਾ। ਪਲੱਸ ਆਪਣੇ ਏਰੀਏ ਆਪਾਂ ਆਪਣੇ ਪੰਜਾਬ ਦੇ ਖਿੱਤੇ ਵਿੱਚ ਦੇਖੀਏ ਤਾਂ ਕੰਜ਼ਿਊਮਰ ਕਾਫੀ ਹੱਦ ਤੱਕ ਐਜੂਕੇਟਡ ਆ, ਇਸੇ ਲਈ ਉਹ ਇੰਨਾ ਅਵੇਅਰ ਰਹਿ ਕੇ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਇਨਫੋਰਮ ਕਰਦਾ ਰਹਿੰਦਾ ਵੀ ਆਹ ਪ੍ਰੋਡਕਟ ਇੰਨੇ ਦਾ ਵਿਕ ਰਿਹਾ ਤੇ ਕਿਉਂ ਵਿਕ ਰਿਹਾ ਇਹ, ਇਸੇ ਲਈ ਕਿਉਂਕਿ ਅਵੇਅਰ ਬਹੁਤ ਹੈ ਪ੍ਰੋਡਕਟ।
ਕਿੱਥੋਂ ਦੇ ਲੋਕ ਨੇ ਇਹ ਜਿਹੜੇ?
ਇਹ ਜਿੰਨਾ ਕੁ ਪਤਾ ਲੱਗਿਆ ਇਹ ਯੂਪੀ ਨਾਲ ਬਿਲੋਂਗ ਕਰਦੇ ਨੇਗੇ ਤੇ ਇਹ ਫਿਰ ਇਹਨਾਂ ਬਾਕੀ ਹੁਣ ਪ੍ਰੋਡਕਟ ਦੀ ਜਿਹੜੀ ਪ੍ਰੋਸੈਸ ਹੈ ਉਹ ਬਾਕੀ ਕਰ
ਕਿੰਨਾ ਕੁ ਘਿਓ ਬਰਾਮਦ ਹੋਇਆ?
ਜਿੰਨਾ ਕੁ ਮਿਕਸ ਹੋਇਆ ਪਿਆ ਜੀ, ਉਹ 1.5 ਤੋਂ 1.75 ਕੁਇੰਟਲ ਦੇ ਕਰੀਬ ਲੱਗਦਾ ਹੈ। ਬਾਕੀ ਜਿੰਨੇ ਅਡਲਟਰੈਂਟ ਹੈ ਉਹ ਮਿਲਾ ਕੇ ਥੋੜਾ ਹਜੇ ਡਿਟੇਲ 'ਚ ਪਤਾ ਕਰਨਾ ਪੜੇਗਾ।
ਇਹ ਸਾਡੇ ਜਿਹੜੇ ਹੈਗੇ ਆ, ਕੀ ਨਾਮ ਹੈ, ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ, ਉਹਦੇ ਤਹਿਤ ਅਸੀਂ ਇੱਥੇ ਆਏ ਹਾਂ, ਜਿੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ, ਨਾਲ ਐਸਐਚਓ ਬਾਘਾ ਪੁਰਾਣਾ ਵੀ ਹੈ ਤੇ ਉਹਨਾਂ ਦੀ ਟੀਮ ਆਈ। ਅਸੀਂ ਤੇ ਚੈੱਕ ਕੀਤਾ ਗਿਆ ਤੇ ਇੱਥੇ ਬ੍ਰਾਂਡਿੰਗ ਕੀ ਸਿਫਤੀ ਕੰਪਨੀ ਦਾ ਕੀ ਜਿਹੜਾ ਉਹ ਨਕਲੀ ਤਿਆਰ ਕਰਕੇ ਵੇਚਿਆ ਜਾ ਰਿਹਾ ਸੀਗਾ, ਜਿਹਦੇ ਤਹਿਤ ਉਹ ਡਾਲਡਾ ਪਲੱਸ ਰਿਫਾਈਨਡ, ਉਹਨਾਂ ਦੇ ਦੱਸਣ ਦੇ ਮੁਤਾਬਕ ਕੀ ਨਾਮ ਹੈ, ਉਹਦੇ 'ਚ ਕੈਮੀਕਲ ਕੋਈ ਰਲਾਉਂਦੇ ਸੀ, ਜਿਹਦੇ ਤਹਿਤ ਉਹ ਤਿਆਰ ਕਰਦੇ ਸੀ ਤੇ ਉਹਨੂੰ ਪਿੰਡਾਂ 'ਚ ਵੇਚਦੇ ਸੀ।
ਸਰ, ਕਿਹੜੀ ਕਿਹੜੀ ਕੰਪਨੀ ਦਾ ਘਿਓ ਸੀ ਜਿਹੜਾ ਇੱਥੇ?
ਇਹ ਦੋ ਕੰਪਨੀਆਂ ਦੇ ਹਲੇ ਜ਼ਿਆਦਾਤਰ ਹੈਗੇ ਆ, ਇੱਕ ਰੁਦਰਾ ਤੇ ਇੱਕ ਸਿਫਤੀ ਜਿਹੜਾ ਹੈਗਾ ਉਹ ਘਿਓ ਵੇਚਦੇ।
ਸਰ, ਇਹ ਕਿੱਥੇ ਬਣ ਰਿਹਾ ਸੀਗਾ ਵੀ ਇਹ
ਇਹ ਇੱਥੇ ਘਰੇ ਹੀ ਤਿਆਰ ਕਰਦੇ ਆ। ਇਹ ਕੀ ਕਰਦੇ ਆ ਕਿ ਡਾਲਡਾ ਤੇ ਰਿਫਾਈਨਡ ਜਿਹੜਾ ਹੈਗਾ, ਉਹਦੇ ਨਾਲ ਇੱਕ ਕੈਮੀਕਲ ਰਲਾ ਕੇ, ਇਹਨਾਂ ਦੇ ਦੱਸਣ ਦੇ ਮੁਤਾਬਕ ਉਹਦੇ ਤੋਂ ਤਿਆਰ ਕਰਦੇ ਆ।
ਸਰ, ਦਿਨ ਤਿਉਹਾਰ ਦਾ ਟਾਈਮ ਹੈ, ਇਸ ਤਰ੍ਹਾਂ ਦੀਆਂ ਜ਼ਹਿਰ ਆ ਜਿਹੜੀਆਂ ਬਣਾਈ ਜਾ ਰਹੀ ਹੈ, ਜਵਾਕ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ।
ਬਿਲਕੁਲ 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 ਬਿਲਕੁਲ, ਇਹ ਤਾਂ ਹੈਗਾ ਹੀ ਹੈ ਜੀ, ਤਾਂ ਹੀ ਅਸੀਂ ਕਾਰਵਾਈ ਕੀਤੀ ਹੈ। ਇਹ ਬੰਦੇ ਵੀ ਮੇਰੇ ਖਿਆਲ ਪ੍ਰਵਾਸੀ ਹੈ, ਯੂਪੀ ਤੋਂ ਹੈਗੇ ਆ ਤੇ ਇੱਥੇ ਆ ਕੇ ਇਹ ਪਿੰਡਾਂ 'ਚ ਜਾ ਕੇ ਵੇਚਦੇ ਹੁੰਦੇ ਸੀਗੇ।
ਸਰ, ਹੁਣ ਸਿਹਤ ਵਿਭਾਗ ਦੀ ਟੀਮ ਵੀ ਪਹੁੰਚੀ
ਉਹ ਟੀਮ ਆ ਗਈ, ਉਹ ਸੈਂਪਲ ਲੈ ਰਹੀ ਹੈ ਤੇ ਉਹ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੋਏਗੀ ਤੇ ਕਾਰਵਾਈ ਜੋ ਵੀ ਹੋਏਗੀ ਕਾਨੂੰਨੀ, ਉਹ ਕੀਤੀ ਜਾ ਰਹੀ ਹੈ।
ਸਰ, ਕਿੰਨੇ ਕ ਪੈਕਟ ਹੈ ਜਿਹੜੇ ਇਹ ਕਿੰਨੇ ਕੁ ਵਜ਼ਨ ਦੇ?
ਤਕਰੀਬਨ ਗਿਣਤੀ ਚੱਲ ਰਹੀ ਹੈ ਹਲੇ ਤੇ ਤਕਰੀਬਨ ਅਪਰੋਕਸੀਮੇਟਲੀ 200 ਪੈਕੇਟ ਦੇ ਕਰੀਬ ਜਿਹੜੇ ਡੱਬੇ ਆ 1-1 ਲੀਟਰ ਦੇ ਉਹ ਹੈਗੇ ਆ, 200 ਲੀਟਰ ਦੇ ਕਰੀਬ ਹੈਗਾ।
ਸਰ, ਕੋਈ ਕੈਮੀਕਲ ਵਗੈਰਾ ਵੀ ਕੋਈ ਅੰਦਰ ਪਿਆ ਸੀ ਜਿਹੜੇ?
ਹਾਂ, ਹੈਗਾ, ਕੈਮੀਕਲਸ ਵੀ ਹੈ, ਰਿਫਾਈਨਡ ਵੀ ਤੇ ਡਾਲਡਾ ਵੀ ਹੈਗਾ, ਉਹ ਤਿਆਰ ਕੀਤਾ ਗਿਆ ਤੇ ਜਿਹੜਾ ਤਿਆਰ ਕੀਤਾ ਹੋਇਆ ਘਿਓ ਆ, ਉਹਦੇ ਵੀ 200 ਡੱਬੇ ਦੇ ਕਰੀਬ ਬਰਾਮਦ ਹੋਏ।
ਸਰ, ਇਹ ਘਰਾਂ 'ਚ ਹੀ ਵੇਚਦੇ ਸੀ ਕਿ ਦੁਕਾਨ ਤੇ ਵੀ?
ਨਹੀਂ, ਇਹ ਪਿੰਡਾਂ 'ਚ ਜਾ ਜਾ ਕੇ ਵੇਚਦੇ ਸੀਗੇ ਤੇ ਘਰਾਂ 'ਚ ਵੀ ਵੇਚ ਲੈਂਦੇ ਸੀ, ਜਿਵੇਂ ਜੋ ਸੂਟੇਬਲ ਹੁੰਦਾ ਸੀ ਉਹ ਵੇਚ ਲੈਂਦੇ ਸੀ।
ਸਰ, ਇਹ ਵੀ ਦੇਖਿਆ ਜਾਂਦਾ ਜਿਹੜੇ ਘਿਓ ਦੇ ਟੀਨ ਵੀ ਪਏ ਆ ਜਿਹੜੇ ਕਾਫੀ ਹੱਥ ਦੇ ਵਿੱਚ ਜਿਹੜੇ ਪਏ ਆ, ਇਹ ਵੀ ਕੀ ਇੱਥੇ ਗਲਤੀ ਤਿਆਰ ਹੋ ਰਿਹਾ ਸੀਗਾ ਕਿ?
ਨਹੀਂ, ਟੀਨ ਤੋਂ ਹੀ ਤਿਆਰ ਕਰਦੇ ਸੀ ਨਾ। ਬਾਕੀ ਹਲੇ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ ਕਿ ਕੀ ਹੁੰਦਾ ਸੀ, ਕੀ ਨਹੀਂ ਹੁੰਦਾ ਸੀ ਸੈਕਟਰ।
ਸਰ, ਹੋਰ ਕੀ ਕਾਰਵਾਈ ਕੀਤੀ ਤੁਹਾਡੀ?
ਫਰਦਰ ਹਲੇ ਤਾਂ ਸੈਂਪਲ ਲੈ ਰਹੇ ਹਾਂ, ਉਸ ਤੋਂ ਬਾਅਦ ਜੋ ਕਾਰਵਾਈ ਬਣੇਗੀ ਉਹ ਕਰ ਰਹੇ ਹਾਂ।
ਸਾਡੀ ਡਿਪਾਰਟਮੈਂਟ 'ਚ ਪੁਲਿਸ ਹੈੱਡਕੁਆਟਰਸ ਤੋਂ ਫੋਨ ਆਇਆ ਸੀ ਵੀ ਇੱਦਾਂ ਕਰਕੇ ਸਾਡੀ ਪੁਲਿਸ ਨੂੰ ਕੋਈ ਪੁਖਤਾ ਜਾਣਕਾਰੀ ਮਿਲੀ ਹੈ ਵੀ ਕੋਈ ਡੁਪਲੀਕੇਸੀ ਦੇ ਵਿੱਚ ਘਿਓ ਵੇਚ ਰਿਹਾ ਹੈਗਾ, ਤੇ ਅਸੀਂ ਉਹ ਤੋਂ ਬਾਅਦ ਮੌਕੇ 'ਤੇ ਆਏ ਹਾਂਗੇ ਤੇ ਇਹਦੇ 'ਚ ਦੇਖਿਆ ਵੀ ਇਹ ਸਿਫਤੀ ਬ੍ਰਾਂਡ ਤੇ ਇੱਕ ਰਾਜਭੋਗ ਦੇ ਨਾਮ 'ਤੇ ਇਹਨਾਂ ਕੋਲੇ ਪੈਕੇਜਿੰਗ ਮਟੀਰੀਅਲ ਬਣਿਆ ਹੈ। ਇਹ ਜਿੱਥੋਂ ਤੱਕ ਇਹ ਲੱਗ ਰਿਹਾ ਵੀ ਇਹ ਅਧਿਕਾਰਤ ਬੰਦੇ ਨਹੀਂ ਹੈਗੇ ਉਹਨਾਂ ਬ੍ਰਾਂਡ ਦੇ, ਤਾਂ ਇਹ ਡੁਪਲੀਕੇਸੀ ਦੇ ਵਿੱਚ ਉਸ ਪ੍ਰੋਡਕਟ ਨੂੰ ਸੀਲ ਕਰਕੇ ਵੇਚ ਰਹੇ ਸੀ, ਜਿਹਦੇ ਵਿੱਚ ਇਹ ਕੀ ਕਰਦੇ ਹੈਗੇ, ਰਿਫਾਈਨਡ ਤੇ ਆਪਣਾ ਡਾਲਡਾ ਵਗੈਰਾ ਜਿਹੜਾ ਹੈਗਾ ਬ੍ਰਾਂਡਡ ਆਉਂਦਾ, ਉਹਨਾਂ ਨੂੰ ਇਹ ਲਿਆ ਕੇ ਮਿਕਸ ਕਰਕੇ ਆਪਣੀ ਸੀਲ ਇੱਥੇ ਕਰਕੇ ਸੀਲਰ ਇਹਨਾਂ ਕੋਲੇ ਮੌਜੂਦ ਪਾਇਆ ਗਿਆ। ਉਹਦੇ ਵਿੱਚ ਇੱਕ ਐਸੈਂਸ ਨਾਮ ਦਾ ਪ੍ਰੋਡਕਟ ਆਉਂਦਾ ਹੈਗਾ ਜਿਹੜਾ ਉਹਦੇ ਨਾਲ ਮਿਕਸ ਕਰਕੇ, ਜਿਹਦੇ ਨਾਲ ਤੁਹਾਨੂੰ ਪਤਾ ਆਮ ਬੰਦਾ ਈਵਨ ਕਿ ਐਕਸਪਰਟ ਵੀ ਛੇਤੀ ਇਹ ਡਿਫਾਈਨ ਉਹਨੂੰ ਪਛਾਣ ਨਹੀਂ ਸਕੇਗਾ ਵੀ ਇਹ ਅਡਲਟਰੇਟਡ ਪ੍ਰੋਡਕਟ ਹੈਗਾ। ਉਹ ਸੀਲ ਕਰਕੇ ਫਿਰ ਇਹ ਆਪ ਵੇਚਦੇ ਸੀਗੇ, ਉਹਨੂੰ ਵਨਸਪਤੀ ਨੂੰ ਲੈ ਕੇ ਫਿਰ ਉਹਨੂੰ ਦੇਸੀ ਘੀ ਦੇ ਪ੍ਰਾਈਸਿਸ 'ਤੇ ਵੇਚ ਕੇ ਮੁਨਾਫਾ ਕੱਟ ਰਹੇ ਸੀਗੇ।
ਸਰ, ਕਿਹੜੀ ਕੰਪਨੀ ਦਾ ਘਿਓ ਹੈ, ਕਿੰਨੇ ਕੁ ਕੁਆਂਟੀਟੀ 'ਚ ਹੈ?
ਇਹ ਪ੍ਰੋਡਕਟ ਤਾਂ ਇਹਨਾਂ ਕੋਲੇ ਪੈਕੇਜਿੰਗ ਮਟੀਰੀਅਲ ਇੱਕ ਤਾਂ 60 ਦਾ ਬ੍ਰਾਂਡ ਦਾ ਮਿਲਿਆ, ਇੱਕ ਰਾਜਭੋਗ ਪ੍ਰੋਡਕਟ ਦੇ ਨਾਮ ਦਾ ਇਹਨਾਂ ਕੋਲੇ ਪੈਕੇਜਿੰਗ ਮਟੀਰੀਅਲ ਮਿਲਿਆ ਹੈਗਾ, ਜਿਹਦਾ ਕਿ ਹੁਣ ਆਪਾਂ ਸਾਰਾ ਪੈਕੇਜਿੰਗ ਮਟੀਰੀਅਲ ਪਲੱਸ ਇਹਦੀ ਜਿਹੜੀ ਅਡਲਟਰੈਂਟ ਵਗੈਰਾ ਪਲੱਸ ਈਵਨ ਜਿਹੜਾ ਮਿਕਸ ਪ੍ਰੋਡਕਟ ਪਿਆ ਹੈਗਾ ਉਹਨੂੰ ਸੀਲ ਕਰਕੇ ਇੱਥੇ ਜਾਵਾਂਗੇ।
ਸਰ, ਇਹ ਪਤਾ ਲੱਗ ਸਕਿਆ ਵੀ ਇਸ ਕਿੱਥੇ ਸਪਲਾਈ ਕਰਦੇ ਸੀ?
ਉਹ ਹਜੇ ਕਾਰਵਾਈ ਦੀ ਨੇ, ਜਿਹਦੇ ਨਾਲ ਬੱਚੇ ਬੰਦੇ ਆਪਣੇ ਚਾਰ ਬੰਦੇ ਜਿਹੜੇ ਇਹਨਾਂ ਨੇ ਪੁਲਿਸ ਵੱਲੋਂ ਫੜੇ ਗਏ ਹੈਗੇ, ਉਹਨਾਂ ਵੱਲੋਂ ਚਾਰਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਪਲੱਸ ਜਿੰਨੀ ਜਾਣਕਾਰੀ ਸਾਨੂੰ ਮਿਲੇਗੀ ਵੀ ਕਿੱਥੇ ਕਿੱਥੇ ਸਪਲਾਈ ਕੀਤੀ ਹੈਗੀ, ਜੇ ਆਊਟਸਾਈਡ ਡਿਸਟ੍ਰਿਕਟ ਕੀਤੀ ਹੈਗੀ ਤਾਂ ਆਊਟਸਾਈਡ ਡਿਸਟ੍ਰਿਕਟ ਨੂੰ ਅਵੇਅਰ ਕਰਕੇ ਵੀ ਇੱਥੇ ਇੱਥੇ ਪ੍ਰੋਡਕਟਸ ਦੀ ਸਪਲਾਈ ਹੋਈ ਹੈ, ਤਾਂ ਉਹ ਉਹਨਾਂ ਨੂੰ ਦੱਸ ਕੇ ਆਪਾਂ ਉੱਥੇ ਵੀ ਸੈਂਪਲਿੰਗ ਕਰਵਾ ਸਕਦੇ ਹਾਂ।
ਸਰ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਪ੍ਰੋਡਕਟ ਜਿਹੜੇ ਤਿਆਰ ਕੀਤੇ ਜਾਂਦੇ ਨੇ, ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ।
ਹਾਂਜੀ, ਨਹੀਂ, ਉਹ ਇਹ ਇਦਾਂ ਦੇ ਐਲੀਮੈਂਟ ਜੀ ਸਾਰੇ ਸਮਾਜ ਦੇ ਵਿੱਚ ਹੁੰਦੇ ਹੀ ਹੁੰਦੇ ਹੈਗੇ। ਪਲੱਸ ਜਿਵੇਂ ਜਿਵੇਂ ਆਪਾਂ ਨੂੰ ਜਾਣਕਾਰੀ ਹੈ ਜੀ, ਇਹ ਜਿਹੜਾ ਮੇਰਾ ਮੰਨਣਾ ਹੈ ਕਿ ਜਿੰਨਾ ਟਾਈਮ ਕੰਜ਼ਿਊਮਰ ਅਵੇਅਰ ਹੁੰਦਾ ਹੈਗਾ, ਉਸ ਤੋਂ ਵੱਡੀ ਈਵਨ ਮਹਿਕਮਾ ਵੀ ਉੱਦਾਂ ਓਨਾ ਇਫੈਕਟਿਵ ਨਹੀਂ ਹੋਏਗਾ ਜਿੰਨਾ ਟਾਈਮ ਕੰਜ਼ਿਊਮਰ ਇਫੈਕਟਿਵ ਨਹੀਂ ਹੋਏਗਾ। ਪਲੱਸ ਆਪਣੇ ਏਰੀਏ ਆਪਾਂ ਆਪਣੇ ਪੰਜਾਬ ਦੇ ਖਿੱਤੇ ਵਿੱਚ ਦੇਖੀਏ ਤਾਂ ਕੰਜ਼ਿਊਮਰ ਕਾਫੀ ਹੱਦ ਤੱਕ ਐਜੂਕੇਟਡ ਆ, ਇਸੇ ਲਈ ਉਹ ਇੰਨਾ ਅਵੇਅਰ ਰਹਿ ਕੇ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਇਨਫੋਰਮ ਕਰਦਾ ਰਹਿੰਦਾ ਵੀ ਆਹ ਪ੍ਰੋਡਕਟ ਇੰਨੇ ਦਾ ਵਿਕ ਰਿਹਾ ਤੇ ਕਿਉਂ ਵਿਕ ਰਿਹਾ ਇਹ, ਇਸੇ ਲਈ ਕਿਉਂਕਿ ਅਵੇਅਰ ਬਹੁਤ ਆ ਪ੍ਰੋਡਕਟ।
ਕਿੱਥੋਂ ਦੇ ਲੋਕ ਨੇ ਇਹ ਜਿਹੜੇ ਕਰ ਰਹੇ?
ਇਹ ਜਿੰਨਾ ਕੁ ਪਤਾ ਲੱਗਿਆ ਇਹ ਯੂਪੀ ਨਾਲ ਬਿਲੋਂਗ ਕਰਦੇ ਨੇਗੇ ਤੇ ਇਹ ਫਿਰ ਇਹਨਾਂ ਬਾਕੀ ਹੁਣ ਪ੍ਰੋਡਕਟ ਦੀ ਜਿਹੜੀ ਪ੍ਰੋਸੈਸ ਹੈ ਉਹ ਬਾਕੀ ਕਰ ਇਹ ਜਿੰਨਾ ਕੁ ਮਿਕਸ ਹੋਇਆ ਪਿਆ ਜੀ, ਉਹ 1.5 ਤੋਂ 1.75 ਕੁਇੰਟਲ ਦੇ ਕਰੀਬ ਲੱਗਦਾ ਹੈ।
ਕਿੰਨਾ ਕੁ ਘਿਓ ਬਰਾਮਦ ਹੋਇਆ?
ਬਾਕੀ ਜਿੰਨੇ ਅਡਲਟਰੈਂਟ ਹੈ ਉਹ ਮਿਲਾ ਕੇ ਥੋੜਾ ਹਜੇ ਡਿਟੇਲ 'ਚ ਪਤਾ ਕਰਨਾ ਪੜੇਗਾ।